ਇਹ ਨੂੰ ਵਾਇਰਲ ਨਾ ਕਰਿਓ। ਦੇਖਦੇ ਆ ਆ ਪੀ ਆ ਲੋ ਐਸ ਐਚ ਸਾਹਿਬ। ਭਾਜੀ ਸਿਗਰਟ ਹੈ। ਉਹ ਦੇਖਦੇ ਆ ਸਾਹਮਣੇ ਹੀ ਦੀ ਗੈਸ ਦਾ ਭਰੀ ਹੋਈ। ਇਹ ਕਿਹੜਾ ਜੀ ਸਮੈਲ ਕੀਤੀ ਆ। ਭਾਜੀ ਇਹ ਕੰਮ ਕਰਦੇ। ਭਰੀ ਹੋਈ। ਭਾਜੀ ਨਾ। ਐਸ ਟੀਓ। ਭਰੀ ਹੋਈ। ਭਾਜੀ ਨਾ। ਐਸ ਟੀਓ ਸਰ ਜੀ। ਕੰਮ ਨਹੀਂ ਆਉਂਦਾ। ਹਾਂ ਰਸ। ਤੂੰ ਸ਼ਰਮਾਂਵੇਂ ਦੇ ਸਿੱਟਾ ਨਹੀਂ ਕੰਮ ਕਰੀ। ਬੱਚੀ ਵਾਲੇ ਲਾਉਂਦੇ ਆ ਚੱਟਾ ਲਾਉਂਦੇ ਆ ਕਿ ਨਹੀਂ ਲਾਉਂਦੇ ਮੁੰਟਰੀ ਹੋਣੀ। ਮੇਰਾ ਤਾਂ ਘਰਾ ਪੂਰੇ ਮੈਨੂੰ ਕਿਹਦਾ ਘਰਾ ਸਾਹਮਣੇ ਮੁੰਡੇ ਦਾ ਉਹ ਆਪਣੇ ਮੂਰੇ ਨਾਉ ਜੀ ਮੁੰਡੇ ਦਾ ਕਰਨਾ ਮੂਰੇ ਨਾਉ ਜੀ ਆ ਆ ਆ ਆ ਮੇਰੀ ਰਹਿ ਐ ਸਾ ਜੀ ਅੱ비 ਵੀ ਰਹਿ ਐ ਚਿੱਟੇ ਨੂੰ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਜਿਹੜਾ ਫਲਾਇਆ ਇਹਨਾਂ ਪਾਰਟੀਆਂ ਨੇ ਮੈਂ ਕਿਸੇ ਦਾ ਹੁਣ ਕਿਹਦਾ ਨਾਮ ਲਵਾਂ ਇਹ ਅੱਜ ਇੱਥੇ ਮੈਂ ਆਪਣਾ ਮੋਬਾਈਲ ਆਫਿਸ ਲੈ ਕੇ ਸ਼ਿਕਾਇਤਾਂ ਸੁਣਣ ਆਇਆ ਤਾਂ ਉਹਦੇ ਵਿੱਚ ਵੀ ਇਹ ਆਈ ਸੀ ਵੀ ਇਸ ਪਲਾਟ ਦੇ ਵਿੱਚ ਚਿੱਟਾ ਵਿਕਦਾ ਵੀ ਹੈ ਤੇ ਲੋਕ ਪਿੰਦੇ ਵੀ ਹੈ ਤੇ ਬਾਈ ਜਦੋਂ ਇਧਰ ਮੌਕਾ ਦੇਖਣਾ ਤਾਂ ਕੁਝ ਨੌਜਵਾਨ ਨਸ਼ਾ ਕਰ ਰਹੇ ਸੀ ਸ਼ਾਇਦ ਵੇਚਣਾ ਸੀ ਉਹ ਭੱਜ ਵੀ ਗਏ ਆ ਇੱਕ ਮੁੰਡੇ ਨੂੰ ਹੁਣ ਫੜਿਆ ਗਿਆ ਅਗਰ ਜਿੱਤਾ ਇਹ ਪੀਣਾ ਹੋਇਆ ਤਾਂ ਇਹਨੂੰ ਜ਼ਰੂਰ ਮੌਕਾ ਦੇਵਾਂਗੇ ਜੇ ਕੋਈ ਵੇਚਣ ਵਾਲੇ ਨਾਲ ਇਹਦਾ ਸੰਬੰਧ ਹੋਇਆ ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਵਾਂਗੇ ਪਰ ਪੰਜਾਬ ਦੇ ਨਾਲ-ਨਾਲ ਸਮੁੱਚੇ ਪੰਜਾਬ ਦੇ ਵਿੱਚ ਨਹੀਂ ਇਸ ਹਲਕੇ ਦੇ ਵਿੱਚ ਤਾਂ ਮੈਂ ਚਿੱਟਾ ਵੇਚਣ ਦੀ ਕਿਸੇ ਨੂੰ ਆਗਿਆ ਨਹੀਂ ਦੇਵਾਂਗਾ ਇਹਦੇ ਲਈ ਜੋ ਵੀ ਕਾਰਵਾਈ ਕਰਨੀ ਪਈ ਕਰਾਂਗੇ ਸਾਭ ਨਾਲ ਇਹਦੀ ਚਿੱਟੇ ਦੀ ਰਿਕਵਰੀ ਹੋ ਰਹੀ ਹੈ ਉਸ ਤੋਂ ਤਾਂ ਲੱਗਦਾ ਵੀ ਕਾਫੀ ਹੱਦ ਤੱਕ ਅਸੀਂ ਕਾਮਯਾਬ ਹੋਏ ਹਾਂ ਤੇ ਸਮਾਂ ਹੋਰ ਲੱਗੂਗਾ ਕਿ ਮੈਂ ਇਸ ਮਾਦਮ ਰਾਹੀਂ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਲੋਕਾਂ ਨੂੰ ਜਾਗਣਾ ਪੈਣਾ ਜਿਵੇਂ ਅੱਜ ਮੇਰੇ ਮੋਬਾਈਲ ਦਫ਼ਤਰ ਵਿੱਚ ਕਿਸੇ ਨੇ ਹਿੰਮਤ ਕਰਕੇ ਸ਼ਿਕਾਇਤ કરી ਅਸੀਂ ਕਾਰਵਾਈ ਕਰਨਾ ਇਹ ਤਾਂ ਬੰਦੇ ਮੌਕੇ ਤੇ ਫੜੇਗੇ ਇਸੇ ਤਰ੍ਹਾਂ ਜੇ ਤੁਸੀਂ ਸਾਰੇ ਆਪਣੀ ਜ਼ਿੰਦਗੀ ਨੂੰ ਜਗਾ ਕੇ ਇਹ ਸਮਝੋ ਵੀ ਇਹ ਅੱਗ ਕਿਸੇ ਦੇ ਖਰਚੇ ਨਹੀਂ ਸਦੇ ਖਰਚੇ ਲੱਗੀ ਹੋਈ ਹੈ ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰ ਦਿਆਂਗੇ ਸਿਚੋ ਦਵਿੰਦਰ ਸਿੰਘ ਜੀ ਨੇ ਉਹਨਾਂ ਨੇ ਮੌਕੇ ਤੇ ਕਾਰਜ ਕਰਕੇ ਬੰਦਿਆਂ ਨੂੰ ਫੜਿਆ ਵੀ ਹੈ ਜਿਹੜੇ ਭੱਜ ਗਏ ਮੁੰਡੇ ਉਹਨਾਂ ਨੂੰ ਵੀ ਸ਼ਾਂਤਤਾ ਕਾ ਰਾਉਂਡ ਅਪ ਕਰਾਂਗੇ ਪਰ ਨਸ਼ਾ ਨਾ ਕਿਸੇ ਨੂੰ ਵੇਚਣ ਦੇਵਾਂਗੇ ਤੇ ਨਾ ਪੀਣ ਦੇਵਾਂਗੇ ਸਰ ਜੀ ਮੁਰੇ ਨਾਓ ਮਾਰੇ ਸਾਗ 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 ਤੁਹਾਰੇ ਸਾਹ ਦੇ ਆ ਤੂੰ ਦੇਖ ਰਿਹਾ ਕੀ ਆ ਇਹਨੂੰ ਵਾਇਰਲ ਨਾ ਕਰਿਓ ਦੇਖ ਰਿਹਾ ਆ ਪੀ ਆ ਲੋ ਐਸ ਐਚਓ ਸਾਹਿਬ ਭਾਜੀ ਸਿਗਰਟ ਆ ਦੇਖ ਰਿਹਾ ਆ ਸਾਹਮਣੇ ਦੀ ਜਿਹੜਾ ਸੇਕਾ ਭਰੀ ਹੋਈ ਮੈਂ ਕਹਿੰਦਾ ਜੀ ਸਮੈਲ ਕੀਤੀ ਆ ਜਲਦ ਗੱਲ ਆ ਭਾਜੀ ਇਹ ਕੰਮ ਕਰਦੇ ਭਾਜੀ ਨਾ ਭਰੀ ਨਾ ਭਾਜੀ ਨਾ ਇਹ ਵੀ ਉਹ ਸਰ ਜੀ ਮੂਰੇ ਨਾਓ ਮਾਰੇ ਸਾਡੇ ਇਹ ਤੂੰ ਸ਼ਰਮੇਵੇਂ ਦੇ ਸੱਤਾਂ ਨਹੀਂ ਕੰਮ ਕਰੀ ਜਾਣਾ ਲੋ ਲੋ ਪਹਿਲੀ ਲਾਉਂਦੇ ਆ ਚੱਟਾ ਲਾਉਂਦੇ ਆ ਕਿ ਨਹੀਂ ਲਾਉਂਦੇ ਮੁੰਟੀ ਹੋਣੀ ਇਹਦਾ ਮੇਰਾ ਤਾਂ ਘਰਾਂ ਸੂਰੇ ਮੈਨੂੰ ਵੀ ਘਰਾਂ ਦੇ ਘਰਾਂ ਸਾਹਮਣੇ ਮੁੰਡੇ ਦਾ ਸਾਹਮਣੇ ਮੂਰੇ ਨਾਓ ਜੀ ਮੁੰਡੇ ਦਾ ਕਰਨਾ ਮੂਰੇ ਨਾਓ ਜੀ ਆ ਆ ਆ ਮੇਰੀ ਰਾਇਸ਼ਾ ਜੀ ਨਜ਼ਰ ਟੋ ਹਾਂ ਮੇਰੀ ਰਾਇਸ਼ਾ ਚਾਹੋ ਚਿੱਟੇ ਨੂੰ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਜਿਹੜਾ ਫਲਾਇਆ ਇਹਨਾਂ ਪਾਲ